ਟਾ ਲਾ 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 ਲਾ, ਕਿਉਂਕਿ ਬੈਕਗ੍ਰਾਉਂਡ ਮਿਊਜ਼ਿਕ ਤਾਂ ਲਗਾ ਨਹੀਂ ਸਕਦੇ ਹੈ, YouTube ਤੇ ਕਾਪੀਰਾਈਟ ਦੀ ਸਟ੍ਰਾਈਕ ਆ ਜਾਣੀ ਹੈ। ਇਸ ਕਰਕੇ ਮੈਂ ਆਪਣੀ ਟਿਊਨ ਬਣਾ ਰਹੀ ਹਾਂ। ਕੱਲੀ ਕੁੜੀ ਵਿਚਾਰੀ ਕਿੱਥੇ ਜਾਵੇ? Hello everyone, welcome to my another vlog. Punjabi ਚ ਹੋਣ ਵਾਲਾ ਇਹ ਵੀ ਵਲੌਗ ਫਿਰ ਤੋਂ। ਐਂਡ ਇਸ ਟਾਈਮ ਤੇ ਮੈਂ ਕਿਸੇ ਹੋਰ ਕੰਟਰੀ ਲਈ ਚੱਲੀ ਹਾਂ ਐਂਡ ਮੈਂ ਚੱਲੀ ਹਾਂ ਪ੍ਰਾਗ ਤੋਂ, Prague to Helsinki. Yes, let's go. ਅੱਜ ਮੇਰੀ ਫਲਾਈਟ ਸੀ ਦੁਨੀਆ ਦੀ ਸਭ ਤੋਂ ਖੁਸ਼ ਕੰਟਰੀ ਦੇ ਲਈ ਐਂਡ ਮੇਰੀ ਉਹ ਫਲਾਈਟ ਕੈਂਸਲ ਹੋ ਗਈ। Guess what? Yes, and ਸਵੇਰੇ ਉੱਠ ਕੇ 4 ਵਜੇ ਮੈਂ ਪੂਰਾ ਆਪਣਾ ਲਗੇਜ ਪੈਕ ਕੀਤਾ। You can see, luggage pack ਕਰਨ ਤੋਂ ਬਾਅਦ ਮੈਂ ਏਅਰਪੋਰਟ ਤੇ ਆਈ ਪੂਰਾ ਟਾਈਮ ਤੇ, ਤਾਂ ਕਿ ਮੈਂ ਲੇਟ ਨਾ ਹੋਵਾਂ ਫਲਾਈਟ ਦੇ ਲਈ, ਐਂਡ ਫਲਾਈਟ ਕੈਂਸਲ ਹੋ ਗਈ। ਇਹ ਕਿਹਦੀ ਗਲਤੀ? ਏਅਰਲਾਈਨਸ the, of course. ਉਹਨਾਂ ਨੇ ਇਨਫੋਰਮ ਕਦੋਂ ਕੀਤਾ ਮੈਨੂੰ? 4 ਘੰਟੇ ਪਹਿਲਾਂ, ਉਹ ਵੀ ਮੇਰੇ ਆਫਿਸ ਈਮੇਲ ਤੇ, ਜਿਹੜਾ ਮੈਂ ਹੁਣ ਦੇਖਿਆ ਸੀ। ਚਲੋ ਠੀਕ ਹੈ, 4 ਘੰਟੇ ਪਹਿਲਾਂ, ਮਤਲਬ ਤੁਸੀਂ ਚੈੱਕ ਇਨ ਤੋਂ ਪਹਿਲਾਂ ਕਿਉਂ ਨਹੀਂ ਇਨਫੋਰਮ ਕੀਤਾ? ਚਲੋ ਠੀਕ ਹੈ, ਐਮਰਜੈਂਸੀ ਸਿਚੁਏਸ਼ਨਸ ਹੁੰਦੀਆਂ ਹੈ। ਐਂਡ ਮੈਨੂੰ ਹੁਣ ਨੈਕਸਟ ਫਲਾਈਟ ਦੀ ਜਗ੍ਹਾ ਅਗਲੇ ਦਿਨ ਲਈ ਕਰ ਰਹੇ ਹੈ ਉਹ, ਮਤਲਬ ਲਾਈਕ ਰੀਸ਼ਡਿਊਲ ਉਹਨਾਂ ਨੇ ਬੁੱਕ ਕੀਤਾ ਹੈ। And also they are giving, I think, 8 euro, no, 10 euro, ਮਤਲਬ 10 ਯੂਰੋ ਦੇ ਰਹੇ ਹੈ ਅਲੱਗ ਤੋਂ ਵੀ ਤੁਸੀਂ ਕੋਈ ਨਾ ਪਾਕਟ ਮਨੀ ਰੱਖ ਲਓ। ਯਾਰ, ਮਤਲਬ ਮੈਂ ਇੱਕ ਦਿਨ ਏਅਰਪੋਰਟ ਤੇ ਕਿਵੇਂ ਰਵਾਂਗੀ? ਹਾਏ, ਇੰਨਾ ਸਮਾਨ ਲੈ ਕੇ ਹੁਣ ਮੈਂ ਕਿੱਥੇ ਜਾਵਾਂ? ਐਂਡ ਮੈਂ ਉਹਨਾਂ ਨੂੰ ਕਾਲ ਕਰ ਰਹੀ ਹਾਂ ਉਹਨਾਂ ਦੇ ਦਿੱਤੇ ਹੋਏ ਨੰਬਰਾਂ ਤੇ, ਲਾਈਕ this list, but ਕੋਈ ਚੱਕ ਹੀ ਨਹੀਂ ਰਿਹਾ ਕਾਲ। ਐਂਡ ਇਹ ਸਿਚੁਏਸ਼ਨ ਹੈ ਫਿਨਏਅਰ ਦੀ। And they are like no support at all, like ਕੋਈ ਏਅਰਲਾਈਨ ਦਾ ਕੋਈ ਸਟਾਫ ਸਪੋਰਟ ਹੀ ਨਹੀਂ ਕਰ ਰਿਹਾ ਕਿਸੇ ਵੀ ਚੀਜ਼ ਦੇ ਲਈ। ਆਫ ਕੋਰਸ ਸਾਰੇ ਦੌੜ ਜਾਂਦੇ ਆ। ਹੁਣ ਮੈਨੂੰ ਪਤਾ ਲੱਗ ਰਿਹਾ ਜਿਹੜੇ ਲੋਕੀ ਆਨਲਾਈਨ ਆ ਕੇ ਕਲੇਮ ਕਰਦੇ ਹੁੰਦੇ। ਟੈਨਸ਼ਨ ਨਾ ਲਓ, ਫਿਨਲੈਂਡ ਵਾਲਿਆਂ ਨੂੰ ਤਾਂ ਮੈਂ ਫੇਮਸ ਕਰਕੇ ਰਹਿਣਾ। ਹੁਣ ਮੈਂ ਕਿੱਥੇ ਜਾਵਾਂ? ਪਹਿਲੀ ਵਾਰ ਜ਼ਿੰਦਗੀ 'ਚ ਮੇਰੀ ਫਲਾਈਟ ਕੈਂਸਲ ਹੋਈ ਆ। ਆਈ ਨੋ ਐਕਸਪੀਰੀਅੰਸ ਕਿਸੇ ਕਿਸੇ ਨੂੰ ਹੋ ਜਾਂਦਾ ਹੈ, ਬਟ ਮੈਂ ਹੁਣ ਕੀ ਕਰਾਂ? ਮੈਂ ਸਾਰੇ ਪਾਸੇ ਜਾ ਰਹੀ ਹਾਂ, ਏਅਰਲਾਈਨਸ ਕਹਿੰਦੇ ਏਅਰਲਾਈਨਸ ਦਾ ਸਟਾਫ ਹੀ ਹੈ ਨਹੀਂ ਇੱਥੇ, ਉਹ ਸਟਾਫ ਵੀ ਚਲੇ ਗਿਆ। ਮੈਨੂੰ ਬਿੱਲਾ ਸੁਪਰਮਾਰਕੀਟ ਮਿਲਿਆ ਤੇ ਸੋਚਿਆ ਜੇ ਤੁਸੀਂ ਪ੍ਰਾਗ ਏਅਰਪੋਰਟ ਤੇ ਹੋ, ਜੇ ਤੁਹਾਡੇ ਕੋਲ ਲਾਸਟ ਮੋਮੈਂਟ ਤੇ ਕੋਈ ਚੀਜ਼ ਲੱਭ ਨਹੀਂ ਰਹੀ, ਤੇ ਤੁਸੀਂ ਇੱਥੇ ਸੁਪਰਮਾਰਕੀਟ ਤੇ ਆ ਸਕਦੇ ਹੋ। ਖਾਣਾ ਪੀਣਾ ਕੁਝ ਵੀ ਹੋਵੇ ਜਾਂ ਕੋਈ ਫਰੂਟ ਲੈਣਾ ਹੋਵੇ ਜਾਂ ਹੋਰ ਕੋਈ ਚੀਜ਼ ਲੈਣੀ ਹੋਵੇ ਜਿਹੜੀ ਮਹਿੰਗੀ ਏਅਰਪੋਰਟ ਤੇ, ਤੁਸੀਂ ਬਾਹਰ ਲੈ ਸਕਦੇ ਹੋ, ਉਹ ਵੀ ਸਸਤੇ ਦਾਮਾਂ ਤੇ। ਪ੍ਰਮੋਟ ਨਹੀਂ ਕਰ ਰਹੀ ਹਾਂ, ਮੈਨੂੰ ਖੁਦ ਕੁਝ ਚਾਹੀਦਾ ਹੈ। ਕੱਚੀਆਂ ਸਬਜ਼ੀਆਂ, ਜਸਟ ਕੁਇਕਲੀ ਪਿਕ। ਗਰੋਸਰੀ ਖਰੀਦਣ ਤੋਂ ਬਾਅਦ, ਗਰੋਸਰੀ ਕਹਿ ਰਹੀ ਹਾਂ, ਬਰੱਸ਼ ਤੇ ਪਾਣੀ ਦੀ ਬੋਤਲ ਖਰੀਦਣ ਤੋਂ ਬਾਅਦ ਮੈਂ ਚੱਲੀ ਹਾਂ ਐਂਡ ਮਿਲਦੇ ਹਾਂ ਫਿਰ ਏਅਰਪੋਰਟ ਤੇ।
ਸਾਡੀ ਫਲਾਈਟ ਕੈਂਸਲ ਹੋ ਗਈ ਆ। ਸਾਡੇ ਤੇ ਇੱਦਾਂ ਬੋਲ ਰਹੀ, ਪੂਰੀ ਜਨਤਾ ਮੇਰੇ ਨਾਲ ਚੱਲੀ ਹੋਈ ਹੈ। ਤੇ ਮੈਂ ਇੱਥੇ ਬੈਠ ਕੇ ਪਕੌੜੇ ਖਾ ਰਹੀ ਜਿਹੜੇ ਮੈਂ ਰਾਤੀ ਬਣਾਏ ਸੀ। ਐਂਡ ਮੈਂ ਝੱਗਾ ਚੇਂਜ ਕਰ ਲਿਆ ਕਿਉਂਕਿ ਮੈਨੂੰ ਚਾਹੀਦੀ ਸੀ ਗੁੱਡ ਵਾਈਬਸ। ਮੈਂ ਆਹ ਝੱਗਾ ਪਾਇਆ, ਕਿਵੇਂ ਦਾ ਲੱਗ ਰਿਹਾ? ਮੇਰੀ ਪਰਸਨੈਲਿਟੀ ਨੂੰ ਸੂਟ ਕਰਨਾ ਚਾਹੀਦਾ। ਤੇ ਹੁਣ ਮੈਂ ਫਿਨਲੈਂਡ ਨਹੀਂ ਜਾ ਰਹੀ, ਹੁਣ ਮੈਂ ਜਾ ਰਹੀ ਇੱਕ ਹੋਰ ਜਗ੍ਹਾ ਤੇ, ਅਲੱਗ ਦੇਸ਼, ਕਿਉਂਕਿ ਔਨ the spot flight ਲੈਣੀ ਸੀ ਐਂਡ ਫਿਰ ਮੈਂ ਕੰਟਰੀ ਹੀ ਚੇਂਜ ਕਰ ਲਈ। ਮੈਂ ਫਾਈਨਲੀ ਵਾਚਰ ਯੂਜ਼ ਕਰ ਲਿਆ ਜਿਹੜਾ ਕੂਪਨ ਦਿੱਤਾ ਸੀ ਇਹਨਾਂ ਨੇ 10 ਯੂਰੋ ਦਾ। ਮੇਰੀ ਫਲਾਈਟ ਪਈ ਮੈਨੂੰ ਨਵੀਂ 300 ਯੂਰੋ ਦੇ ਅਲੱਗ ਛੱਗ ਕੇ, ਤੇ ਇਹਨਾਂ ਨੇ ਮੈਨੂੰ ਵਾਚਰ ਦਿੱਤਾ ਸੀ 10 ਯੂਰੋ ਦਾ ਅਲੱਗ। ਚੱਲ ਕੋਈ ਗੱਲ ਨਹੀਂ, ਕੁਛ ਨਾ ਨਾਲ ਕੁਛ ਤਾਂ ਦਿੱਤਾ ਇਹਨਾਂ ਨੇ ਮੈਨੂੰ। ਫਿਰ ਮੈਂ ਪੌਲ ਬੇਕਰੀ ਤੋਂ ਲਾਈਕ ਹੌਟ ਚਾਕਲੇਟ ਲਈ ਹੈ ਤੇ ਇੱਕ ਮੈਂਗੋ ਦਾ ਕੁਛ ਯੋਗਰਟ ਵਗੈਰਾ ਲਿਆ ਹੈ ਤੇ ਨਾਲ ਇੱਕ ਮਫਿਨ ਲਿਆ ਹੈ, ਬਨਾਨਾ ਮਫਿਨ, ਐਂਡ ਇਹ ਵੀਗਨ ਸੀ ਬਨਾਨਾ ਮਫਿਨ। ਮੈਂ ਤਦੇ ਬਾਹਰ ਨਹੀਂ ਖਾਂਦੀ ਕਿਉਂਕਿ ਮੈਂ ਇੱਥੇ ਇੰਨਾ ਕੁਛ ਤਾਂ ਲੈ ਲਿਆ ਖਾਣ ਪੀਣ ਦੇ ਲਈ, ਬਟ ਮੇਰੇ ਤੋਂ ਖਾਧਾ ਹੀ ਨਹੀਂ ਜਾ ਰਿਹਾ। ਦੋ ਕੁ ਮੈਂ ਇਹਦੇ ਬਾਈਟ ਕਰਦੀ ਹਾਂ ਕਿਸੇ ਚੀਜ਼ ਦੇ ਐਂਡ ਮੇਰਾ ਢਿੱਡ ਉੱਥੇ ਭਰ ਜਾਂਦਾ। ਢਿੱਡ ਹੈ ਵੀ ਹੈ ਨਹੀਂ ਵੈਸੇ ਤਾਂ, ਬਟ ਠੀਕ ਹੈ। ਹੁਣ ਮੈਂ ਕਿਹਨੂੰ ਖਵਾਵਾਂ ਸਾਰੀ ਚੀਜ਼ਾਂ, ਪੈਕ ਹੀ ਕਰ ਲੈਂਦੇ ਹਾਂ ਇੱਦਾਂ ਹੀ। ਤੇ ਮੇਰੀ ਫਲਾਈਟ ਦਾ ਟਾਈਮ ਹੋ ਗਿਆ ਹੈ ਐਂਡ let's see ਕਿ ਮੈਂ ਕਿੱਥੇ ਜਾ ਰਹੀ ਹਾਂ। India, the home, and the world is the home. Finland ਵਾਲੀ ਫਲਾਈਟ ਤਾਂ ਕੈਂਸਲ ਹੋ ਗਈ ਸੀ, ਸੋ ਮੈਂ ਸੋਚਿਆ ਕਿ ਮੈਂ ਕਿਉਂ ਨਾ ਐਸਟੋਨੀਆ ਚੱਲ ਜਾਂ, ਫਿਰ ਐਸਟੋਨੀਆ ਤੋਂ ਦੇਖਾਂਗੀ, ਜੁਗਾੜ ਲਗਾਵਾਂਗੀ ਕਿ ਕਿਵੇਂ ਜਾਣਾ ਫਿਨਲੈਂਡ। ਦੁਨੀਆ ਦੀ ਸਭ ਤੋਂ ਖੁਸ਼ ਕੰਟਰੀ 'ਚ ਤਾਂ ਮੈਂ ਜਾਣਾ ਹੀ ਹੈ, ਚਾਹੇ ਜੋ ਮਰਜ਼ੀ ਹੋ ਜਾਏ। ਚਲੋ ਆਪਣਾ ਸਿਕਿਉਰਿਟੀ ਚੈੱਕ ਕਰਵਾ ਲਈਏ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਅੱਤਵਾਦੀ ਨਹੀਂ ਹਾਂ। ਠੀਕ ਹੈ, ਬਣੇ ਰਹੋ ਮੇਰੇ ਇਸ vlog। ਆਟੋਮੈਟਿਕ ਸਿਸਟਮ ਹੈ ਬਾਈ ਇਹ, claim tag. Wow, automatic system, ਕੋਈ ਵੀ ਹੈ ਨਹੀਂ ਇੱਥੇ। Can I just shoot it for my blog that?
Oh, yeah, I think it's okay.
Yeah, thank you. So ਇੱਥੇ ਸੈਲਫ ਚੈਕਿੰਗ ਹੈ, ਤੁਸੀਂ ਇੱਥੇ ਆਪਣਾ ਬੈਗ ਇੱਥੇ ਰੱਖ ਦੇਣਾ ਹੈ ਤੇ ਇੱਦੇ ਬੈਗ ਨੇ ਆਪਣੇ ਆਪ ਚਲੇ ਜਾਣਾ ਉੱਧਰ। So this is a next generation airport. ਇਸ ਟਾਈਮ ਤੇ ਮੈਂ ਜਹਾਜ਼ 'ਚ ਬੈਠ ਚੁੱਕੀ ਹਾਂ ਐਂਡ ਥੋੜ੍ਹੇ ਟਾਈਮ ਤੱਕ ਮੈਂ ਪੁੱਜ ਜਾਣਾ ਹੈ ਤਾਲਿਨ, ਐਸਟੋਨੀਆ। ਐਂਡ ਲੱਕੀਲੀ ਮੈਨੂੰ ਫ੍ਰੀ ਦੇ ਵਿੱਚ ਸੀਟ ਮਿਲੀ ਹੈ, ਲੈਗ ਰੂਮ ਐਕਸਟਰਾ ਹੈ। ਐਂਡ ਤੇ ਇਹ ਵਾਲੀ ਫਲਾਈਟ ਹੈਗੀ ਹੈ ਯੂਰੋ ਵਿੰਗ ਦੀ। ਇਹ ਅਪਰੋਕਸੀਮੇਟਲੀ ਮੈਨੂੰ ਪਈ ਹੈ 300 ਨਹੀਂ, 285 ਯੂਰੋ ਦੇ ਅਰਾਊਂਡ ਪਈ ਸੀ, ਕਿਉਂਕਿ ਮੈਂ ਔਨ the spot book ਕੀਤਾ, ਕੋਈ ਹੋਰ ਆਪਸ਼ਨ ਨਹੀਂ ਸੀ ਮੇਰੇ ਕੋਲ। ਐਂਡ ਮੈਂ ਅੱਜ ਹੀ ਜਾਣਾ ਹੈ, ਜੇ ਮੈਂ ਅੱਜ ਟਰੈਵਲ ਪਲਾਨ ਕੀਤਾ ਹੈ ਤਾਂ ਕੰਗਾਲ ਹੋਣਾ ਮੈਂ। ਜਦੋਂ ਫਲਾਈਟ 'ਚ ਹੀ ਮੈਂ ਬੋਰ ਹੋ ਰਹੀ ਸੀ ਤੇ ਮੈਂ ਦੋ ਮਿੱਡੀਆਂ ਕਰ ਲਈਆਂ ਆ ਰਿਬਨਾਂ ਦੇ ਨਾਲ।
ਚਲੋ ਚੱਲਦੇ ਆ ਕਮਰੇ 'ਚ। ਇੱਕ ਇੱਦਾਂ ਦਾ ਦੇਸ਼ ਜਿੱਥੇ ਲੋਕੀ ਆਪਸ ਦੇ ਵਿੱਚ ਪਿਆਰ ਨਾਲ ਰਹਿਣ। ਫਲਾਈਟ ਫਾਈਨਲੀ ਲੈਂਡ ਹੋ ਗਈ ਤਾਲਿਨ ਦੇ ਵਿੱਚ ਐਂਡ ਇਸ ਤੋਂ ਬਾਅਦ ਮੈਂ ਹੁਣ ਜਾਣਾ ਆਪਣੇ ਕਮਰੇ ਦੇ ਲਈ, ਜਿਹੜਾ ਕਿ 1 BHK flat ਮੈਂ ਬੁੱਕ ਕੀਤਾ ਹੈ, ਤਾਂ ਕਿ ਮੈਨੂੰ ਕਿਚਨ ਵੀ ਮਿਲੇ, ਤਾਂ ਕਿ ਮੈਂ ਖਾਣਾ ਬਣਾ ਸਕਾਂ ਆਪਣਾ। ਚਲੋ ਚੱਲਦੇ ਹਾਂ ਐਂਡ ਦੇਖਦੇ ਹਾਂ ਕਿ ਅੱਗੇ ਕਿਹੜੀ ਖੁਰਾਫਤ ਕਰਨੀ ਹੈ ਇਸ ਦੇਸ਼ ਦੇ ਵਿੱਚ ਮੈਂ। ਟਨ ਟਨਾ। ਓਕੇ, ਜਦੋਂ ਤੁਸੀਂ ਤਾਲਿਨ ਆਉਂਦੇ ਹੋ ਐਂਡ ਅਗਰ ਤੁਸੀਂ ਪਬਲਿਕ ਟਰਾਂਸਪੋਰਟੇਸ਼ਨ ਯੂਜ਼ ਕਰਨਾ ਹੈ ਤਾਂ ਤੁਹਾਨੂੰ ਕੁਛ ਇੱਦਾਂ ਦਾ ਕਾਰਡ ਯੂਜ਼ ਕਰਨਾ ਪੈਣਾ ਹੈ, ਜਿਹੜਾ ਕਿ ਮੈਂ 3 ਦਿਨਾਂ ਦਾ ਲਿਆ ਹੈ, ਜਿਹੜਾ ਕਿ ਮੈਨੂੰ ਅਰਾਊਂਡ 9 ਯੂਰੋ ਦਾ ਪਿਆ ਹੈ, ਪਲੱਸ 3 ਯੂਰੋ ਇਸ ਕਾਰਡ ਦੀ ਫੀਸ, ਜਿਹੜਾ ਕਿ ਸਿਕਿਉਰਿਟੀ ਮਨੀ ਹੁੰਦਾ, ਬਾਅਦ 'ਚ ਮਿਲ ਜਾਂਦਾ ਹੈ। ਸੋ ਟੋਟਲ ਮੈਂ 12 ਯੂਰੋ ਦਿੱਤੇ ਆ ਐਂਡ ਇਹ ਕਾਰਡ ਮੇਰਾ 3 ਦਿਨ ਲਈ ਵੈਲਿਡ ਹੈ ਪਬਲਿਕ ਟਰਾਂਸਪੋਰਟੇਸ਼ਨ ਦੇ ਲਈ। ਜੇ ਤੁਸੀਂ ਟਰੈਵਲ ਕਾਰਡ ਨਹੀਂ ਪਰਚੇਸ ਕਰਦੇ ਤਾਂ ਤੁਸੀਂ ਇੱਥੇ ਵੀ ਆ ਕੇ ਟਿਕਟ ਲੈ ਸਕਦੇ ਹੋ। 1 ਘੰਟੇ ਦੀ 2 ਯੂਰੋ ਤੋਂ ਟਿਕਟ ਮਿਲਦੀ ਹੈ ਐਂਡ ਬਾਕੀ, ਪਰ ਮੇਰੇ ਅਕੋਰਡਿੰਗ ਟਰੈਵਲ ਕਾਰਡ ਦਾ ਫਾਇਦਾ ਰਹਿੰਦਾ ਹੈ। ਐਸਟੋਨੀਆ ਨੂੰ ਦੇਖ ਹੀ ਲਿਆ ਮੈਂ। ਟਨ ਟਨ। ਹੁਣ ਮੈਂ ਬੱਸ ਲੈਣੀ ਹੈ 140, 120A ਜਾਂ ਫਿਰ ਕੋਈ ਹੋਰ, ਦੇਖਦੇ ਹਾਂ। Let's go. ਮਤਲਬ ਮੈਂ ਐਸਟੋਨੀਆ 'ਚ ਖੜੀ ਹਾਂ ਐਂਡ ਇਹ ਮੈਨੂੰ ਦੱਸ ਰਹੇ ਕਿ ਐਸਟੋਨੀਆ 'ਚ ਖੜੇ ਹੋ ਕੇ ਵੀ ਐਸਟੋਨੀਆ ਦੀ ਬੱਸ ਮਿਲਦੀ ਹੈ ਇੱਥੋਂ। ਵਾਓ, ਕ੍ਰੇਜ਼ੀ। ਮੈਨੂੰ ਲੱਗਦਾ ਕਿ ਮੈਂ ਹੀ ਕ੍ਰੇਜ਼ੀ ਹਾਂ। ਇੱਕ ਇੱਦਾਂ ਦੀ ਜਗ੍ਹਾ ਜਿਹਦਾ ਨਾਮ ਹੋਵੇ ਬਾਲਟੀ ਜਾਮ। ਓਹ ਹੋ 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 ਹੋ, ਪਤਾ ਨਹੀਂ ਕਿੱਥੇ ਆ ਗਏ। ਬਾਲਟੀ ਜਾਮ ਹੋ ਗਈ ਯਾਰ ਇੱਥੇ। ਇੰਡੀਅਨ ਫਲੈਗ, ਵਾਓ, ਮਿਲ ਗਿਆ। ਹਾਏ ਹਾਏ ਦੇਸ਼ ਮੇਰਾ, ਕਿੱਥੇ ਜਾ ਰਿਹਾ ਤੂੰ? ਫਾਈਨਲੀ ਮੈਂ ਆਪਣੇ ਕਮਰੇ 'ਚ ਪੁੱਜ ਗਈ ਐਂਡ ਹੁਣ ਮੈਂ ਕਾਫੀ ਥੱਕ ਚੁੱਕੀ ਹਾਂ ਇੰਨਾ ਸਾਰਾ ਸਫ਼ਰ ਕਰਨ ਤੋਂ ਬਾਅਦ, Flight cancel, then flight booking, but finally I am in the Estonia, like Tallinn, and ਉਸ ਤੋਂ ਬਾਅਦ ਹੁਣ ਮੈਂ ਸੋ ਜਾਣਾ ਹੈ ਖਾਣਾ ਵਗੈਰਾ ਖਾ ਕੇ, ਫਿਰ ਕੱਲ੍ਹ ਮਿਲਦੇ ਹਾਂ। When you think yourself as an influencer, but you're blogger too. <laughs> Oh my God. ਮੈਂ ਤਿਆਰ ਹੋ ਗਈ ਹਾਂ ਐਂਡ ਮੇਰਾ ਆਊਟਫਿਟ ਕੁਛ ਇੱਦਾਂ ਦਾ ਹੈ ਐਂਡ ਮੈਂ ਹੁਣ ਚੱਲੀ ਹਾਂ ਐਕਸਪਲੋਰ ਕਰਨ ਤਾਲਿਨ ਦੇ ਵਿੱਚ। ਦੇਖਦੇ ਹਾਂ ਮੈਂ ਕਿੱਥੇ ਜਾਂਦੀ ਹਾਂ। Let's go. Hi. And she is my European friend, guys. <laughs> ਮੈਨੂੰ ਇੱਥੇ ਇੱਕ ਕੁੜੀ ਮਿਲੀ ਐਂਡ ਮੈਂ ਬਣਾ ਲਿਆ ਉਹਨੂੰ ਆਪਣੀ ਫਰੈਂਡ ਐਂਡ ਉਹਦਾ ਨਾਮ ਹੈ ਬੈਟੀ। Betty, hi.
Oh, hello.
Yes. <laughs> It's just like I'm doing forcefully, just kidnapping you and taking you with me.
No.
<laughs> Yeah. So ਮੈਂ ਹੁਣ ਥੋੜ੍ਹਾ ਜਿਹਾ ਪਾਰਕ ਨੂੰ ਐਕਸਪਲੋਰ ਕਰਨਾ ਐਂਡ ਪਾਰਕ ਚੋਂ ਨਿਕਲਦੇ ਨਿਕਲਦੇ ਮੈਂ ਸਿਟੀ ਸੈਂਟਰ 'ਚ ਜਾਣਾ ਹੈ ਤਾਲਿਨ ਦੇ। ਐਂਡ ਇਸ ਟਾਈਮ ਤੇ ਅਸੀਂ ਘੁੰਮ ਰਹੇ ਹਾਂ northern part of the Europe. ਤਿਆਰ ਸ਼ਿਆਰ ਹੋ ਕੇ ਆਪਾਂ ਪਹੁੰਚ ਚੁੱਕੇ ਹਾਂ ਟੂਮ ਪਾਰਕ। ਟੋਮ ਹੈ ਕਿ ਟੂਮ ਹੈ, I don't know. And ਜਿਹੜਾ ਬਾਲਟੀ ਜਾਮ ਹੈ ਨਾ, ਇਹਦਾ ਮਤਲਬ ਹੁੰਦਾ ਰੇਲਵੇ ਸਟੇਸ਼ਨ ਹੈ, ਮੈਨੂੰ ਹੁਣ ਪਤਾ ਲੱਗ ਰਿਹਾ ਹੈ। ਚਲੋ, ਇਸ ਪਾਰਕ ਨੂੰ ਹੁਣ ਅਸੀਂ ਐਕਸਪਲੋਰ ਕਰਨਾ ਹੈ ਐਂਡ ਇੱਥੋਂ ਅਸੀਂ ਬੱਸ ਤੇ ਉਤਰੇ ਹਾਂ।
ਮੈਂ ਆਪਣੀ ਸਹੇਲੀ ਦੇ ਨਾਲ ਹੁਣ ਇੱਥੇ ਆਈ ਹਾਂ ਪਾਰਕ 'ਚ ਹੁੰਦੇ ਹੁੰਦੇ ਟਰਕਿਸ਼ ਵਿੰਗ ਦੇ ਕੋਲ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਇੰਗਲਿਸ਼ 'ਚ ਵੀ ਹੈ, ਸ਼ੁਕਰ ਹੈ ਇੱਥੇ। ਐਂਡ ਆਪਾਂ ਸੋਚ ਰਹੇ ਹਾਂ ਕਿ ਹੁਣ ਅਸੀਂ ਉਹ ਉੱਥੇ ਜਾਣਾ, ਉਸ ਟੌਪ ਫਲੋਰ 'ਤੇ। ਪਿੱਛੇ ਤੁਸੀਂ ਜਿਹੜਾ ਦੇਖ ਰਹੇ ਹੋ ਨਾ ਟਾਵਰ, ਦਿਖ ਵੀ ਰਿਹਾ, ਮੈਂ ਹੀ ਦੇਖ ਰਹੀ ਹੋਣੀ ਵੈਸੇ ਤਾਂ ਵੀਡੀਓ 'ਚ। ਇੱਥੇ ਜਾਣਾ ਮੈਂ ਹੁਣ, ਦੇਖਦੀ ਹਾਂ ਇੱਥੇ ਪੁੱਜ ਪਾਉਂਦੀ ਹਾਂ, ਉਹ ਵੀ ਆਪਣੀ ਹੀਲਸ ਦੇ ਨਾਲ। ਤੇ ਡਰੈਸ ਤਾਂ ਦੇਖੋ। See, my feet are so big, it didn't fit on these chairs. I think I will fall. ਭਾਈ, ਐਡੇ ਵੱਡੇ ਵੀ ਪੈਰ ਨਹੀਂ ਹੋਣੇ ਚਾਹੀਦੇ ਰਾਕਸ਼ਾ ਵਰਗੇ। ਉਹ ਮੈਂ ਡਿੱਗ ਹੀ ਨਾ ਜਾਵਾਂ। Oh my God. ਇਸ ਟਾਈਮ ਤੇ ਮੈਂ ਆਈ ਹੋਈ ਹਾਂ ਆਹ ਵਾਲੇ ਚਰਚ ਤੇ, ਜਿਹੜਾ ਕਿ Alexander, what was the name? I forgot.
Nevsky.
ਹਾਂ,
Alexander Nevsky.
Yes, Alexander Nevsky. Russian name ਹੈ ਯਾਰ, ਮੈਨੂੰ ਕਿੱਥੋਂ ਪਤਾ ਹੋਣਾ। ਚਲੋ ਕੋਈ ਤਾਂ ਮਿਲਿਆ ਜਿਹਨੂੰ ਪਤਾ ਹੈ। ਆਹ ਵੇਖੋ, ਇਹ ਵੀ ਹੈ ਪ੍ਰਾਣੀ ਮੇਰੇ ਨਾਲ ਘੁੰਮ ਰਿਹਾ, ਕੱਲੀ ਕੱਲੀ ਆਤਮਾ। ਉਹ ਭਟਕਦੀ ਆਤਮਾ, ਇੱਧਰ ਵੀ ਆ ਜਾ। ਅਰੇ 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 ਅਰੇ, ਦੇਖੋ ਸੋਹਣੀ ਕੁੜੀ ਨੂੰ ਦੇਖਦੇ ਹੀ ਦੌੜ ਰਿਹਾ ਹੈ ਉਹ। ਇਸ ਟਾਈਮ ਤੇ ਮੈਂ ਚਰਚ ਦੇ ਅੰਦਰ ਜਾ ਰਹੀ ਹਾਂ, ਜਿਹੜਾ ਕਿ ਅਲੈਗਜ਼ੈਂਡਰ ਸਮਥਿੰਗ ਸਮਥਿੰਗ ਸੀ ਰਸ਼ੀਅਨ 'ਚ, ਮੈਨੂੰ ਹਮੇਸ਼ਾ ਯਾਦ ਭੁੱਲ ਜਾਂਦਾ ਉਹਦਾ ਨਾਮ। ਐਂਡ ਅੰਦਰੋਂ ਕੁਛ ਇਵੇਂ ਦਾ ਹੈ ਚਰਚ। ਸੋ ਮੈਨੂੰ ਪਤਾ ਚੱਲਿਆ ਕਿ ਇੱਥੇ ਫੋਟੋਆਂ ਤੇ ਵੀਡੀਓ ਅਲਾਊਡ ਨਹੀਂ ਹੈ ਅੰਦਰ ਚਰਚ ਦੇ ਵਿੱਚ। ਮੈਂ ਇਮੀਡੀਏਟਲੀ ਬੰਦ ਕਰਤੀ ਹਾਂ, ਕਿਉਂਕਿ ਉੱਥੇ ਸਾਈਨ ਬੋਰਡ ਮੈਂ ਬਾਅਦ 'ਚ ਦੇਖਿਆ। ਐਂਡ because rule follow ਕਰਨਾ ਚਾਹੀਦਾ ਗਾਈਸ, ਨਹੀਂ ਤਾਂ ਕਈ ਲੋਕ ਕਹਿ ਦਿੰਦੇ ਇੰਡੀਅਨਸ ਤਾਂ ਹਰ ਪਾਸੇ ਜਾ ਕੇ ਗੰਦ ਪਾਉਂਦੇ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਯਾਰ, ਜਦੋਂ ਅਸੀਂ ਐਕਸਪਲੋਰ ਕਰਦੇ ਨਾ ਸਾਨੂੰ ਚੀਜ਼ਾਂ ਦਾ ਪਤਾ ਲੱਗਦਾ ਹੈ। ਸੋ ਕਿਸੇ ਨੂੰ ਰੋਸਟ ਕਰਨ ਤੋਂ ਪਹਿਲਾਂ ਨਾ ਤੁਸੀਂ ਦੇਖੋ, ਸਮਝੋ ਉਸ ਪ੍ਰਾਣੀ ਨੂੰ, ਮੇਰਾ ਬਸ ਇਹੀ ਮੰਨਣਾ ਹੈ। ਐਂਡ ਬਸ ਘੁੰਮੋ, ਇੰਜੋਏ ਕਰੋ, ਛੋਟੀ ਜਿਹੀ ਤਾਂ ਜ਼ਿੰਦਗੀ। ਮੈਨੂੰ ਲੱਗਦਾ ਸੀ ਕਿ ਮੈਂ ਹੀ ਰੌਲਾ ਪਾਉਂਦੀ ਹਾਂ, ਬਟ ਮੇਰੇ ਤੋਂ ਵੀ ਜ਼ਿਆਦਾ ਲੋਕੀ ਰੌਲਾ ਪਾਉਂਦੇ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਪਿੱਛੇ। Oh God. ਦੇਖੋ ਬਈ, ਸਾਰਿਆਂ ਦੇ ਦੋਸਤ ਇੱਕ ਦੂਜੇ ਦੀ ਫੋਟੋ ਖਿੱਚਦੇ ਆ, ਇੱਕ ਤੁਸੀਂ ਹੋ ਜਿਹੜੀ ਕਿਸੇ ਦੀ ਫੋਟੋ ਖਿੱਚ ਕੇ ਰਾਜੀ ਹੈ ਨਹੀਂ। ਸ਼ਰਮ ਕਰੋ ਕੁਛ। ਆਓ, ਕੋਰੀਆ ਦੇ ਲੋਕੀ ਵੀ ਇੱਥੇ ਘੁੰਮ ਰਹੇ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਜੇ ਕਦੇ ਵੀ ਤੁਸੀਂ ਯੂਰਪ ਦਾ ਟਰੈਵਲ ਪਲਾਨ ਕਰ ਰਹੇ ਹੋ ਤੇ ਐਸਟੋਨੀਆ ਨੂੰ ਹਮੇਸ਼ਾ ਨਾਲ ਰੱਖਿਓ ਅਗਰ ਫਿਨਲੈਂਡ ਆ ਰਹੇ ਹੋ ਤਾਂ। ਵਾਓ, ਕਿੰਨਾ ਸੋਹਣਾ ਵਿਊ ਹੈ ਦੇਖੋ।
Hello, would you like to try some traditional almond?
Oh, why not?
Cinnamon.
Cinnamon. Thank you.
Orange.
Okay. So this contain alcohol, right?
No.
No? <laughs>
That's just flavor of local drink.
Local drink, no alcohol.
No alcohol.
Okay.
They are dry.
Okay. I'm feeling drunk.
Cherry.
<laughs>
All of that is handmade, good as souvenir or gift for somebody. Flavors are original and you won't buy the same in other.
Yeah, you can explain.
Cinnamon and black pepper, that's the most popular flavor for locals from medieval times. Orange, traditional Estonian liquor, Vana Tallinn, cherry, lemon, coffee, and chili pepper.
Oh wow. Finally ਮੈਂ ਇੱਥੋਂ ਆਮੰਡ ਖਰੀਦੇ ਆ। ਕਿਹੜੇ ਫਲੇਵਰ ਦੇ? ਇਹਨਾਂ ਦੇ ਲੋਕਲ ਡਰਿੰਕ ਦੇ ਫਲੇਵਰ ਤੇ। ਐਂਡ ਮੈਂ ਪੁੱਛਿਆ ਵੀ ਹੈਗਾ ਹੈ ਕਿ ਇਹਦੇ ਵਿੱਚ ਅਲਕੋਹਲ ਤਾਂ ਨਹੀਂ। ਮੈਂ ਪੂਰਾ ਕਨਫਰਮ ਕੀਤਾ, ਇਨਗਰੀਡੀਐਂਟ ਚੈੱਕ ਕੀਤੇ, ਫਿਰ ਮੈਂ ਲੋਕਲ ਡਰਿੰਕ ਵਾਲੇ ਆਮੰਡ ਖਰੀਦੇ ਆ 6 ਯੂਰੋ ਦੇ ਅਰਾਊਂਡ। ਜੇ ਮੇਰੇ ਘਰ ਦੇ ਨੂੰ ਪਤਾ ਲੱਗਾ ਨਾ ਕਿ ਮੈਂ 100 ਗ੍ਰਾਮ ਸਿਰਫ 6 ਯੂਰੋ ਦੇ ਖਰੀਦੇ ਆ, ਵਿਚ ਇਜ਼ ਮੈਨੂੰ ਲੱਗਦਾ ਕਿ ਸਸਤੇ ਆ ਇਸ ਹਿਸਾਬ ਦੇ ਨਾਲ, ਬਟ ਉਹਨਾਂ ਦੇ ਹਿਸਾਬ ਦੇ ਨਾਲ ਐਕਸਪੈਂਸਿਵ ਹੋ ਸਕਦੇ ਆ।
I'm always looking for pins.
ਸੋ ਮੈਂ ਇੱਥੇ ਇੱਕ ਦੁਕਾਨ ਤੇ ਆਈ ਹਾਂ ਜਿਹੜੀ ਕਿ ਇੱਥੇ ਲੋਕਲ ਹੈ, ਸ਼ਾਪ ਹੈ ਕੱਪੜਿਆਂ ਦੀ। ਵਾਓ, ਹਾਏ ਦੇਖੋ ਆਹ ਨਿੱਕਾ ਝੱਗਾ 60 ਯੂਰੋ ਦਾ ਹੈ। ਜੇ ਮੇਰੀ ਮੰਮੀ ਨੂੰ ਪਤਾ ਚੱਲ ਗਿਆ ਨਾ, ਮੇਰੀ ਮੰਮੀ ਨੇ ਨਾ ਪਾਸਪੋਰਟ ਬਣਾ ਕੇ ਨਾ ਵੀਜ਼ਾ ਲਗਵਾ ਕੇ ਆਪਣੇ ਆਪ ਹੀ ਇੱਥੇ ਆ ਕੇ ਮੈਨੂੰ ਕੁੱਟਣਾ ਨਾ ਹੋਵੇ। ਆ ਜਾਣਾ। ਜਿਹੜੇ ਕੱਪੜੇ ਬਣੇ ਹੋਏ ਆ ਉਹ ਐਸਟੋਨੀਆ ਦੇ ਬਣੇ ਹੋਏ ਆ, ਇਕੋ ਫਰੈਂਡਲੀ। ਮੇਰੀ ਡਰੈਸ ਦੇ ਨਾਲ ਮਾਈਕ ਲੱਗ ਨਹੀਂ ਰਿਹਾ ਸੀ, ਮੈਂ ਆਪਣੇ ਹੇਅਰ ਦੇ ਨਾਲ ਟੰਗ ਲਿਆ। ਕਿੰਨਾ ਸਟਰਗਲ ਕਰਨਾ ਪੈਂਦਾ ਮੈਨੂੰ। ਬਟ ਇਹ ਦੁਕਾਨ ਕਾਫੀ ਸੋਹਣੀ ਹੈ, ਓਲਡ ਟਾਊਨ ਦੇ ਵਿੱਚ ਹੈ। ਮੈਂ ਨਾਮ ਨਹੀਂ ਪੜ੍ਹਿਆ ਵੈਸੇ ਦੁਕਾਨ ਦਾ, ਪਰ ਤੁਸੀਂ ਦੇਖ ਸਕਦੇ ਹੋ। ਪਰ ਮੈਂ ਦੇਖਦੀ ਹਾਂ ਕਿ ਇੱਥੋਂ ਮੈਂ ਕੀ ਖਰੀਦਾਂ। ਓਹੋ, ਬਤਾਓ ਤੁਮਕੋ ਇਹ ਚਾਹੀਏ ਕੱਪ? ਜੇ ਮੇਰੀ ਮੰਮੀ ਨੂੰ ਪਤਾ ਚੱਲ ਗਿਆ ਨਾ ਕਿ ਆਹ ਕੱਪ ਮੈਂ 1500 ਰੁਪਏ ਦਾ ਖਰੀਦਿਆ ਤੇ ਮੈਨੂੰ ਤਾਂ ਚਾਹ ਦੇਣੀ ਬੰਦ ਕਰ ਦੇਣੀ ਉਹਨਾਂ ਨੇ। ਦੇਖੋ, ਹੁਣ ਮੈਂ ਫਿਗਰ it out ਕਰ ਰਹੀ ਹਾਂ ਕਿ ਇੱਥੋਂ ਮੈਗਨੇਟ ਕਿਹੜੇ ਖਰੀਦਾਂ। ਬਟ ਇਹ ਸਾਰੇ ਮੈਗਨੇਟ ਹੈ, but I'm not sure. Where are you from? India. Okay. Pen ਕੰਮ ਨਹੀਂ ਕਰ ਰਿਹਾ। ਇੰਡੀਆ ਇੱਕ ਐਦਾਂ ਦਾ ਦੇਸ਼ ਨਾ ਜਿੱਥੇ ਲੋਕੀ ਫੋਟੋਆਂ ਖਿਚਾਉਣ। ਨਹੀਂ ਨਹੀਂ, ਮੈਂ ਇਸ ਟਾਈਮ ਤੇ ਤਾਲਿਨ ਦੇ ਓਲਡ ਟਾਊਨ ਦੇ ਸਾਈਡ ਤੇ ਕਿਸੇ ਸ਼ਾਪ ਦੇ ਬਾਹਰ ਆ। ਲੋਕੇਸ਼ਨ ਐਗਜ਼ੈਕਟ ਨਹੀਂ ਪਤਾ, ਪਰ ਇੱਥੇ I think ਇੱਥੇ ਤੁਸੀਂ ਪੂਰਾ ਸ਼ਹਿਰ ਦੇਖ ਸਕਦੇ ਹੋ ਜੇ ਤੁਸੀਂ ਇੱਥੇ ਆਉਂਦੇ ਹੋ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਥੇ ਪੂਰਾ ਸ਼ਹਿਰ ਹੈ। ਐਂਡ ਤੁਸੀਂ ਇਸ ਸਾਈਡ ਤੇ ਦੇਖੋ ਕਿੰਨਾ ਸੋਹਣਾ ਸ਼ਹਿਰ ਲੱਗ ਰਿਹਾ ਹੈ। ਮੈਂ ਕੀ ਆ ਬਕਵਾਸ ਕਰ ਰਹੀ ਆਪਣੇ ਵਲੌਗ 'ਚ। ਇਹ ਹੈਗਾ ਐਸਟੋਨੀਆ ਦੇ ਓਲਡ ਟਾਊਨ ਦਾ ਮੈਪ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਐਂਡ ਇੱਥੇ ਤੁਸੀਂ ਕਿੱਥੋਂ ਜਾਣਾ ਹੈ, ਕੀ ਕਰਨਾ ਹੈ, ਉਸ ਹਿਸਾਬ ਨਾਲ ਪਲਾਨ ਕਰ ਸਕਦੇ ਹੋ ਇਸ ਮੈਪ ਦੇ ਅਕੋਰਡਿੰਗ। ਵੈਸੇ ਤਾਂ ਗੂਗਲ ਮੈਪ ਵੀ ਕੰਮ ਕਰਦਾ ਹੈ। ਬਿਨਾਂ ਜੈਬਰਾ ਕ੍ਰੋਸਿੰਗ ਤੋਂ ਜੈਬਰਾ ਕ੍ਰੋਸ ਕਰ ਰਹੀ ਹਾਂ ਮੈਂ, ਕਿਤੇ ਮੈਂ ਜੈਬਰਾ ਤਾਂ ਨਹੀਂ। ਓ ਹੋ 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 ਹੋ। ਸੋ ਇਹਦੇ ਵਿੱਚ ਮੈਂ ਆਪਣੇ ਮਾਈਕ ਨੂੰ ਟੈਸਟ ਕਰ ਰਹੀ ਹਾਂ ਕਿਉਂਕਿ ਮੇਰਾ ਮਾਈਕ ਦੋ ਤਿੰਨ ਵਾਰ ਡਿੱਗ ਚੁੱਕਾ ਹੈ ਐਂਡ ਮੈਨੂੰ ਲੱਗਦਾ ਕਿ ਸ਼ਾਇਦ ਇਹ ਖਰਾਬ ਹੋ ਗਿਆ, ਬਟ ਨਹੀਂ, ਇਹ ਵਰਕ ਕਰ ਰਿਹਾ ਹੈ, ਮੈਨੂੰ ਇੱਦਾਂ ਲੱਗ ਰਿਹਾ। ਐਂਡ ਇਹਦੇ ਵਿੱਚ ਮੈਂ ਆਪਣਾ 360 ਕੈਮਰਾ ਐਂਡ ਟ੍ਰਾਈਪੋਡ ਰੱਖਿਆ ਹੈ ਐਂਡ ਐਲਡੋ ਦਾ ਬੈਗ, ਹਾਏ ਹਾਏ ਲਾਲ ਲਾਲ।
ਮਾਈਕ ਟੈਸਟ ਕਰ ਰਹੀ ਹਾਂ ਆਪਣੇ vlog ਦੇ ਵਿੱਚ, ਘਰ ਦੇ ਵਿੱਚ ਆ ਕੇ। I don't know why. ਘੁੰਮਦੇ ਘੁੰਮਦੇ ਸਾਨੂੰ ਇੱਕ ਮਸ਼ੀਨ ਵੀ ਮਿਲੀ ਸਿਲਾਈ ਦੀ। ਦੇਖੋ, ਸਿਲਾਈ ਦੀ ਮਸ਼ੀਨ। ਇਹ ਓਲਡੈਸਟ ਕੈਫੇ ਹੈ ਤਾਲਿਨ ਦੇ ਵਿੱਚ ਤੇ ਮੈਂ ਹੁਣ ਇੱਥੇ ਚੱਲੀ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਦੇਖਦੇ ਹਾਂ ਇਹ 'ਚ ਕੀ ਖਾਸ ਹੈ। This one is the vegan cake, the oldest cafe in the Tallinn, and it looked good. So, and I'm looking for the other option also, but no option. So ਇੱਥੇ ਵੀਗਨ ਦੇ ਨਾਮ ਤੇ ਮੇਰੇ ਕੋਲ ਸਿਰਫ ਚਾਕਲੇਟ ਕੇਕ ਹੀ ਸੀ, ਫਿਰ ਮੈਂ ਰੋਜ਼ ਲੈਮੋਨੇਡ ਲੈ ਲਿਆ। ਲੈਮੋਨੇਡ ਨੂੰ ਪੀਣ ਤੋਂ ਬਾਅਦ ਮੈਂ ਸੋਚ ਰਹੀ ਹਾਂ ਕਿ ਮੈਂ ਥੋੜ੍ਹੀ ਜਿਹੀ ਸ਼ੋਪਿੰਗ ਕਰਾਂ ਫਰੂਟਸ ਵਗੈਰਾ ਦੀ, ਗਰੋਸਰੀ ਵਗੈਰਾ ਕਰਾਂ ਥੋੜ੍ਹਾ ਬਹੁਤਾ, ਤਾਂ ਕਿ ਮੈਂ ਰੂਮ 'ਚ ਆਪਣਾ ਖਾਣਾ ਬਣਾ ਸਕਾਂ, ਕਿਉਂਕਿ ਮੈਂ ਚਿੰਦੀ ਹਾਂ ਐਂਡ 4 ਯੂਰੋ ਦਾ ਇੰਨਾ ਕੁ ਲੈਮੋਨੇਡ ਪੀ ਰਹੀ ਹਾਂ। ਖਾਣਾ ਆਪੇ ਬਣਾਉਣਾ ਚਾਹੀਦਾ ਹੈ। ਸੋ ਗਰੋਸਰੀ ਸ਼ੋਪਿੰਗ ਤੋਂ ਬਾਅਦ ਮੈਂ ਰੂਮ 'ਚ ਜਾਊਂਗੀ। ਓਲਡੈਸਟ ਕੈਫੇ ਜਿਹੜਾ ਤਾਲਿਨ ਦਾ ਹੈ, ਉਹਦਾ ਅੰਦਰ ਦਾ ਵਿਊ ਕੁਛ ਇੱਦਾਂ ਦਾ ਹੈ। ਐਸਟੋਨੀਆ ਐਂਡ ਇੱਥੋਂ ਦੀ ਪੁਲਿਸ। ਹਾਏ, ਜੇ ਇਹਨਾਂ ਨੇ ਮੈਨੂੰ ਦੇਖ ਲਿਆ ਨਾ, ਕੁਛ ਨਹੀਂ ਕਹਿਣਾ ਮੈਨੂੰ। ਠੀਕ ਹੈ, ਠੀਕ ਹੈ, ਤੂੰ ਵੀ ਪਹਿਲਾਂ ਖੜਾ ਹੋ ਜਾ। ਪਹਿਲਾਂ ਮੈਨੂੰ ਤਾਂ ਫੇਮਸ ਹੋਣ ਦੇ, ਤਾਂ ਹੀ ਮੈਂ ਤੈਨੂੰ ਫੇਮਸ ਕਰੂੰਗੀ। ਸੋ ਇੱਥੇ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਹੈ ਇੱਕ ਰਸ਼ੀਅਨ ਬਿਲਡਿੰਗ ਦੇ ਅੱਗੇ, ਜਿਹੜੇ ਵੀ ਯੂਕਰੇਨੀਅਨ ਇੱਥੇ ਰਹਿ ਰਹੇ ਹੈ, ਤੁਸੀਂ ਦੇਖ ਸਕਦੇ ਹੋ। ਐਂਡ ਇਹਨਾਂ ਨੇ ਇੱਥੇ ਲਿਖਿਆ ਹੋਇਆ ਹੈ ਆਹ ਵਾਲੀ ਚੀਜ਼, ਜਿਹੜੀ ਕਿ ਮੈਂ ਬੋਲ ਵੀ ਨਹੀਂ ਸਕਦੀ ਬਾਕੀ, ਪਰ ਠੀਕ ਹੈ, ਆਪਣਾ ਆਪਣਾ ਤਾਂ ਢੰਗ ਹੁੰਦਾ ਆਪਣੇ ਆਪਣੇ ਦੇਸ਼ ਨੂੰ ਸਪੋਰਟ ਕਰਨ ਦਾ। ਕਮਰੇ ਤੇ ਜਾਣ ਤੋਂ ਪਹਿਲਾਂ, ਜਿੱਦਾਂ ਮੈਂ ਕਿਹਾ ਸੀ ਪਹਿਲਾਂ ਕਿ ਮੈਂ ਗਰੋਸਰੀ ਦੀ ਸ਼ੋਪਿੰਗ ਕਰਨੀ ਹੈ, ਤਾਂ ਮੈਂ ਇੱਥੇ ਆਈ ਹਾਂ ਬਾਲਟੀ ਜਾਮ ਤਰਗ ਦੇ ਵਿੱਚ ਐਂਡ ਦੇਖਦੇ ਹਾਂ ਕਿ ਇੱਥੇ ਮੈਨੂੰ ਕੀ ਮਿਲਦਾ ਕਮਰੇ। ਚਲੋ ਚੱਲਦੇ ਹਾਂ ਫਿਰ ਮਾਰਕੀਟ ਦੇ ਅੰਦਰ ਨਾਲ ਨਾਲ। ਬਾਲਟੀ ਜਾਮ, ਬਾਲਟੀ ਜਾਮ ਮਤਲਬ ਟ੍ਰੇਨ ਸਟੇਸ਼ਨ ਹੈ ਲਾਗੇ, ਤਾਂ ਇਹਦਾ ਨਾਮ ਬਾਲਟੀ ਜਾਮ ਹੈ। ਓ ਮਾਈ ਗॉड, ਇੱਥੇ ਤਾਂ ਆਪਸ਼ਨ ਹੀ ਆਪਸ਼ਨ ਬਥੇਰੀਆਂ ਯਾਰ ਫਰੂਟਸ ਦੀਆਂ, ਵੈਜੀਟੇਬਲ ਦੀਆਂ। ਹਾਂ, ਸਹੀ ਹੈ। ਇਹ ਅਲੱਗ ਤਰ੍ਹਾਂ ਦਾ ਫਰੂਟ ਨਜ਼ਰ ਆ ਰਿਹਾ, ਮੈਨੂੰ ਲੱਗਦਾ ਮੈਨੂੰ ਇਹ ਲੈਣਾ ਚਾਹੀਦਾ। ਟਰਾਈ ਕਰਦੇ ਹਾਂ, ਦੇਖਦੇ ਹਾਂ ਆਹ ਵਾਲੀ ਕਿਹੜੀ ਚੀਜ਼ ਹੈ, ਇਹਨੂੰ ਖਾ ਕੇ। ਮਾਰਕੀਟ 'ਚ ਡਾਇਰੈਕਟਲੀ ਖਰੀਦਣ ਤੋਂ ਪਹਿਲਾਂ ਨਾ, ਮੈਨੂੰ ਲੱਗਦਾ ਪਹਿਲਾਂ ਐਕਸਪਲੋਰ ਕਰਨਾ ਚਾਹੀਦਾ ਤੁਹਾਨੂੰ ਥੋੜ੍ਹਾ ਜਿਹਾ, ਤਾਂ ਕਿ ਤੁਹਾਨੂੰ ਪੂਰੀ ਮਾਰਕੀਟ ਦੀ ਨੌਲੇਜ ਮਿਲ ਜੇ ਕਿ ਕਿਹੜੀ ਚੀਜ਼ ਕਿੱਥੇ ਮਿਲਦੀ ਪਈ ਹੈ ਐਂਡ ਕਿੰਨੇ ਰੇਟ ਦੇ ਵਿੱਚ ਮਿਲਦੀ ਪਈ ਹੈ, ਕਿਉਂਕਿ ਕਦੇ ਕਦੇ ਤੁਸੀਂ ਪਹਿਲਾਂ ਖਰੀਦ ਲੈਂਦੇ ਹੋ, ਫਿਰ ਤੁਹਾਨੂੰ ਰਿਗਰੈਟ ਹੁੰਦਾ ਕਿ ਹਾਂ ਵੀ ਤੁਸੀਂ ਪਹਿਲਾਂ ਕਿਉਂ ਖਰੀਦਿਆ ਹੈ। ਐਂਡ ਮੈਂ ਸੋਚ ਰਹੀ ਕਿ ਮੈਂ ਕੁਛ ਇੱਥੋਂ ਲਵਾਂਗੀ ਹੁਣ, ਦੇਖਦੀ ਹਾਂ। ਲੋਕੀ ਮੇਰੇ ਵੱਲ ਦੇਖ ਰਹੇ ਹੈ, but it's okay, yeah, it's okay. ਜੇ ਤੁਸੀਂ ਮਾਰਕੀਟ 'ਚ ਐਂਟਰ ਕਰਦੇ ਹੋ ਨਾ, ਤੇ ਇੱਧਰਲੀ ਸਾਈਡ ਤੇ ਵੈਜੀਟੇਬਲਸ ਦੀ ਦੁਕਾਨ ਹੁੰਦੀ ਹੈ, ਬਟ ਜੇ ਤੁਸੀਂ ਗਾਂਹ ਹੋਰ ਵੱਧਦੇ ਹੋ, ਤੁਹਾਨੂੰ ਵੀਗਨ ਦੀ ਚੀਜ਼ਾਂ ਮਿਲਦੀਆਂ, ਵੀਗਨ ਕੈਫੇ ਵਗੈਰਾ ਮਿਲਦੇ ਆ ਤੇ ਅੱਗੇ ਵੀ ਹੋਰ ਕਾਫੀ ਸਾਰੀ ਦੁਕਾਨਾਂ ਹੈ। ਤੇ ਤੁਸੀਂ ਐਕਸਪਲੋਰ ਸਿਰਫ ਮੋਹਰੇ ਮੋਹਰੇ ਨਾ ਕਰ ਲਿਓ, ਜਦੋਂ ਆਓਗੇ ਇੱਥੇ ਅੱਗੇ ਵੀ ਥੋੜਾ ਐਕਸਪਲੋਰ ਕਰਿਓ ਅੱਗੇ ਵੱਧ ਕੇ।
ਤੇ ਬਾਕੀ ਮੈਂ ਦੇਖਦੀ ਪਈ ਹਾਂ ਕਿ ਮੈਨੂੰ ਹੋਰ ਰਾਸ਼ਨ ਕਿੱਥੋਂ ਮਿਲੂਗਾ। ਅਗਰ ਤੁਸੀਂ ਇੱਥੇ ਫਾਰਮਰ ਮਾਰਕੀਟ 'ਚ, ਜਿਹੜਾ ਕਿ ਬਾਲਟੀ ਜਾਮ 'ਚ ਮੈਂ ਦੱਸਿਆ ਹੋਇਆ, ਇੱਥੇ ਆਉਂਦੇ ਹੋ, ਤੇ ਇੱਥੇ ਜਿਹੜਾ ਪ੍ਰਾਈਸ ਟਿਪੀਕਲੀ ਰਹਿੰਦਾ ਹੈ, ਉਹ ਜ਼ਿਆਦਾ ਮਹਿੰਗਾ ਹੀ ਰਹਿੰਦਾ ਹੈ as compare to super market. ਫਿਰ ਤੁਸੀਂ ਦੇਖ ਸਕਦੇ ਹੋ ਉੱਥੇ ਜਾ ਕੇ, ਬਟ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੇ ਪੈਸੇ ਖਰਚ ਸਕਦੇ ਹੋ, right? So it basically depend. So ਜਿਹੜੇ ਚਿੰਦੀ ਹੈ ਮੇਰੇ ਵਰਗਾ, ਉਹ ਥੋੜ੍ਹੀਆਂ ਸਬਜ਼ੀਆਂ ਲਵੇ ਐਂਡ ਬਾਕੀ ਸਬਜ਼ੀਆਂ ਸੁਪਰ ਮਾਰਕੀਟ ਤੋਂ ਲਵੇ। ਦੇਖਦੀ ਹਾਂ ਮੈਂ ਸੁਪਰ ਮਾਰਕੀਟ। ਯਾਰ, ਮੈਨੂੰ ਇੱਥੇ ਜੈਬਰਾ ਕ੍ਰੋਸਿੰਗ ਹੀ ਨਹੀਂ ਪਤਾ ਲੱਗ ਰਹੀ ਕਿੱਥੇ ਹੈ, ਜਾਂ ਤਾਂ ਹੈ ਹੀ ਨਹੀਂ। ਆ ਵੇਖੋ, ਸਾਰੇ ਬੰਦੇ ਇੱਦਾਂ ਹੀ ਕ੍ਰੋਸ ਕਰ ਰਹੇ ਸੀ ਇੱਥੇ। ਇੱਥੇ ਪੂਰੇ ਕਿਤੇ ਵੀ ਜੈਬਰਾ ਕ੍ਰੋਸਿੰਗ ਨਹੀਂ ਹੈ। And I was like, and ਮੇਰਾ ਇਹ ਹਾਲ ਹੈ ਕਿ ਜਿੱਥੇ ਮੈਨੂੰ ਜੈਬਰਾ ਕ੍ਰੋਸਿੰਗ ਨਾ ਦਿਖੇ, ਮੈਂ ਕ੍ਰੋਸ ਨਹੀਂ ਕਰਦੀ। ਹਾਂ, ਜਦੋਂ ਲੋਕੀ ਕ੍ਰੋਸ ਕਰਦੇ ਆ, ਮੈਨੂੰ ਥੋੜ੍ਹਾ ਜਿਹਾ ਫੀਲ ਹੁੰਦਾ ਕਿ ਹਾਂ, ਮੈਨੂੰ ਵੀ ਕ੍ਰੋਸ ਕਰਨਾ ਚਾਹੀਦਾ। ਦੇਖੋ, ਇਹਨਾਂ ਦੇ ਨਾਲ ਮੈਂ ਕ੍ਰੋਸ ਕਰ ਲੈਣਾ। ਆਈ ਨੋ ਇਹ ਸਹੀ ਨਹੀਂ ਹੋਣਾ, ਬਟ ਮੈਂ ਕੀ ਕਰਾਂ ਹੁਣ, ਜਦ ਹੈ ਹੀ ਨਹੀਂ ਤੇ ਮੈਂ ਖੁਦ ਥੋੜ੍ਹਾ ਬਣਾਦਾ ਇੱਥੇ ਆ ਕੇ। ਆ ਜਿਹੜੀ ਫਿਰ ਬਾਲਟੀ ਜਾਮ ਟਰੱਕ ਤੋਂ ਅਸੀਂ ਨਿਕਲ ਕੇ ਚੱਲੇ ਹਾਂ ਸੁਪਰ ਮਾਰਕੀਟ ਵੱਲ, ਜਿਹੜੀ ਕਿ ਟ੍ਰੇਨ ਸਟੇਸ਼ਨ ਆ ਵਾਲਾ ਬਾਲਟੀ ਜਾਮ ਹੈ, ਇਹਨੂੰ ਵੈਸੇ ਟ੍ਰੇਨ ਸਟੇਸ਼ਨ ਹੀ ਕਹਿੰਦੇ ਆ, ਐਂਡ ਉਸ ਸਾਈਡ ਤੇ ਉਸ ਪਾਰ ਹੈ ਸਾਡਾ super market. I hope zebra cross ਨਾ ਕਰਨਾ ਪਵੇ ਇਸ ਵਾਰ ਮੈਨੂੰ। ਹਾਏ, ਮੇਰੇ ਪੈਰ ਵੀ ਕਹਿੰਦੇ ਹੋਣੇ, ਬਖਸ਼ ਦੋ ਮਾਲਿਕ, ਸਾਨੂੰ ਬਖਸ਼ ਦੋ। ਇਹ ਜਿਹੜੇ ਤੁਸੀਂ ਮੇਰੇ ਪੈਰਾਂ ਦੀ ਅਲੱਗ ਸ਼ੇਡ ਦੇਖ ਰਹੇ ਹੋ ਨਾ ਲੱਤਾਂ ਦੀ, ਇਹ ਮੈਂ ਸਨਸਕ੍ਰੀਨ ਅਪਲਾਈ ਕੀਤੀ ਹੈ ਕਿਉਂਕਿ ਮੇਰੀ ਸਹੇਲੀ ਨੇ ਕਿਹਾ ਸੀ ਕਿ ਬੜੀ ਸੋਹਣੀ ਸਨਸਕ੍ਰੀਨ ਹੈ, ਐਂਡ ਮੈਂ ਉਹਦੇ ਕਹਿਣੇ ਦੇ ਵਿੱਚ ਲੱਗ ਕੇ ਆਹ ਸਨਸਕ੍ਰੀਨ ਬਾਏ ਕਰ ਲਈ। ਹੁਣ ਮੈਂ ਪੈਂਗੁਇਨ ਲੱਗਦੀ ਹਾਂ ਜਦੋਂ ਮੈਂ ਇਹਨੂੰ ਅਪਲਾਈ ਕਰਦੀ ਹਾਂ, ਬਟ ਠੀਕ ਹੈ। ਆਹ ਹੈਗਾ ਟ੍ਰੇਨ ਸਟੇਸ਼ਨ ਇੱਥੋਂ ਦਾ। ਇੱਥੇ ਸਿਰਫ ਹਜੇ 20 ਡਿਗਰੀ ਟੈਂਪਰੇਚਰ ਹੋਇਆ ਹੈ ਤੇ ਲੋਕੀ ਦੇਖੋ ਇੱਦਾਂ ਘੁੰਮਦੇ ਆ ਨੰਗੇ ਪੁੰਗੇ। ਸ਼ੁਕਰ ਹੈ ਮੇਰੀ ਭਾਸ਼ਾ ਕਿਸੇ ਨੂੰ ਨਹੀਂ ਆਉਂਦੀ ਇੱਥੇ, ਜੇ ਆਉਂਦੀ ਹੁੰਦੀ ਨਾ, ਮੈਂ ਤਾਂ ਚੱਕ ਚੱਕ ਕੇ ਮਾਰਨਾ ਸੀ। ਇੱਥੋਂ ਦਾ ਸੁਪਰ ਮਾਰਕੀਟ। ਹੁਣ ਮੈਂ ਇੱਥੇ ਆਈ ਹਾਂ ਤੇ ਮੈਂ ਦੇਖਦੀ ਹਾਂ ਕਿ ਇੱਥੇ ਮੈਨੂੰ ਕੁਛ ਮਿਲਦਾ ਕਿ ਨਹੀਂ ਮਿਲਦਾ। ਓਹ ਨਾਈਸ। ਯਾਰ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਆ ਜਿਹੜੀ ਐਸਟੋਨੀਆ ਕੰਟਰੀ ਹੈ, ਇਹ 'ਚ ਲੋਕੀ ਹੈਗੇ ਕਿ ਹੈ ਨਹੀਂ ਹੈ? ਮਤਲਬ ਵੀਕਐਂਡ ਹੈ ਐਂਡ ਵੀਕਐਂਡ ਤੇ ਯੂਜ਼ਲੀ ਯੂਰੋਪੀਅਨ ਕੰਟਰੀਜ਼ ਦੇ ਵਿੱਚ ਲੋਕੀ ਇੱਧਰ ਉੱਧਰ ਘੁੰਮਦੇ ਆ ਐਂਡ ਇੱਥੇ ਕੋਈ ਹੈ ਹੀ ਨਹੀਂ, ਬਹੁਤ ਘੱਟ ਜਨਤਾ ਦੇਖ ਰਹੀ ਹਾਂ। ਬਟ it's okay, ਵਧੀਆ ਹੈ ਵੈਸੇ ਤਾਂ ਮੇਰੇ ਘੁੰਮਣ ਨੂੰ। ਮੈਂ ਤਦੇ ਤਦੇ ਮੈਂ ਕਹਿੰਦੀ ਸੀ ਕਿ ਸੁਪਰ ਮਾਰਕੀਟ ਨੂੰ ਐਕਸਪਲੋਰ ਕਰੋ ਬਾਈ। ਇੱਥੇ ਫਰਿੱਜ ਮੈਗਨੇਟ ਜਿਹੜੇ ਬਾਹਰ 2, 3, 4 ਯੂਰੋ ਦੇ ਮਿਲ ਰਹੇ ਆ ਨਾ, ਇੱਥੇ 1 ਯੂਰੋ ਤੇ 19 ਸੈਂਟ ਦੇ ਮਿਲ ਰਹੇ ਆ ਯਾਰ। ਹੁਣ ਮੈਂ ਗਰੋਸਰੀ ਲੈ ਰਹੀ ਹੈ। ਟੋਟਲ ਮੇਰੇ ਪੁਆਇੰਟ ਹੋਏ ਆ 13 ਕਿ 14 ਯੂਰੋ ਦੇ ਲਾਗੇ, ਬਸ ਇੰਨੇ ਕੁ ਸਮਾਨ ਦੇ। ਤੇ ਹੁਣ ਮੈਂ ਕਾਰਡ ਪੇਮੈਂਟ ਕਰਦੀ ਹਾਂ। ਇੱਕ ਮਿੰਟ। ਪੇਮੈਂਟ ਹੋਣ ਤੋਂ ਬਾਅਦ ਆਹ ਸਾਰਾ ਸਮਾਨ ਮੈਂ ਕਿੱਦਾਂ ਚੱਕਣਾ ਹੈ? ਰੁਕੋ। ਹਾਏ, ਮੇਰਾ ਥੈਲਾ, ਓਏ, ਚੱਕਿਆ ਵੀ ਨਹੀਂ ਜਾ ਰਿਹਾ। ਮੇਰੇ ਥੈਲੇ ਦੇ ਵਿੱਚ ਸਾਰਾ ਸਮਾਨ ਆ ਗਿਆ। ਆ ਵੇਖੋ, ਹੁਣ ਮੈਂ ਚੱਲੀ ਹਾਂ। हे भगवान, एक अकेली अबला नारी को क्या क्या करना पड़ रहा है। ਹਾਏ, ਦਰਵਾਜ਼ਾ ਕੌਣ ਖੋਲੇਗਾ ਹੁਣ ਮੇਰੇ ਲਈ? ਖੁਦ ਹੀ ਖੋਲਣਾ ਪੈ ਰਿਹਾ। ਹਾਏ, ਅੱਗੇ ਵੀ ਦਰਵਾਜ਼ਾ ਹੈ। ਹਾਂ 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 ਹਾਂ, ਖੁੱਲ ਜਾ, ਖੁੱਲ ਜਾ। ਅਬਲਾ ਨਾਰੀ, ਇੰਡੀਪੈਂਡੈਂਟ ਵੂਮਨ ਦੇ ਚੱਕਰ 'ਚ ਮੈਂ ਪਤਾ ਨਹੀਂ ਕੀ ਕੀ ਕਰ ਰਹੀ ਹਾਂ। ਹਾਏ।